ਜਿਹੜੀ ਹਾਈਬ੍ਰਿਡ ਆਉਂਦੀ ਆ, ਉਹਦੀ ਅਸੀਂ ਬਿਜਾਈ ਕਰਦੇ ਆ।
ਹਾਂਜੀ।
ਤੀਹ ਦਿਨਾਂ ਬਾਅਦ ਇਹ ਅਗਸਤ ਦੇ ਵਿੱਚ ਵਾਹਣ ਚ ਲੱਗੂਗੀ।
ਠੀਕ ਹੈ ਜੀ। ਠੀਕ ਹੈ ਬਾਈ, ਇੱਕ ਮਹੀਨੇ 'ਚ ਪਨੀਰੀ ਤਿਆਰ ਹੋ ਜਾਂਦੀ ਹੈ? ਵਧੀਆ।
ਹਾਂਜੀ, ਇੱਕ ਪੱਚੀ ਦਿਨਾਂ ਤੋਂ ਲੈ ਕੇ ਬੱਤੀ ਦਿਨਾਂ ਦੀ ਆਪਾਂ ਵਾਹਣ ਚਲਾ ਦਈਦੀ ਹੈ।
ਠੀਕ ਹੈ ਬਾਈ। ਬਾਈ ਜਿਵੇਂ ਅੱਜ ਕੱਲ ਜਿਹੜਾ ਮੌਸਮ ਹੈਗਾ, ਬਾਰਿਸ਼ਾਂ ਦਾ ਮੌਸਮ ਹੁੰਦਾ ਹਨਾ, ਹੁਮਸ ਵੀ ਬਹੁਤ ਹੁੰਦੀ ਆ।
ਹਾਂਜੀ ਬਾਈ।
ਆਮ ਕਿਸਾਨਾਂ ਦੇ ਲਈ ਹਊਆ ਹੁੰਦਾ ਪਨੀਰੀ ਤਿਆਰ ਕਰਨੀ, ਤੇ ਤੁਸੀਂ ਫਿਰ ਕਿਹੜੇ ਢੰਗ ਨਾਲ ਬਿਜਾਈ ਇਹਦੀ ਕਰਦੇ ਹੋ ਵੀ ਵਧੀਆ ਤੁਹਾਡੀ ਪਨੀਰੀ ਤਿਆਰ ਹੁੰਦੀ ਹੈ?
ਬਈ ਪਹਿਲਾਂ ਤਾਂ ਡਰ ਹੀ ਹੁੰਦਾ ਪਹਿਲੀ ਵਾਰ ਜਦੋਂ ਬੀਜਦੇ ਆ, ਪਰ ਹੁਣ ਮੈਨੂੰ ਕਾਫੀ ਟਾਈਮ ਹੋਣ ਕਰਕੇ ਥੋੜ੍ਹਾ ਜਿਹਾ ਡਰ ਨਿਕਲਿਆ ਵਾ।
ਹੂੰ।
ਤੇ ਅਸੀਂ ਪਹਿਲਾਂ ਤਾਂ ਬਈ ਜਿਹੜਾ ਇਸ ਟਾਈਮਾਂ 'ਚ ਬਾਰਿਸ਼ ਬਹੁਤ ਜ਼ਿਆਦਾ ਹੋ ਜਾਂਦੀ ਦੂਜੇ ਵਾਹਣ ਨਾਲ, ਜਿਹੜਾ ਪਨੀਰੀ ਵਾਲੀ ਸਾਡੀ ਜਗ੍ਹਾ ਇਹ ਫੁੱਟ ਸਵਾ ਫੁੱਟ ਜਾਂ ਦਸ ਬਾਰਾਂ ਇੰਚ ਉੱਚੀ ਆ ਬਈ ਦੂਜੇ ਵਾਹਣ ਨਾਲੋਂ।
ਉੱਚੀ ਹੈ ਹਨਾ। ਆਹ ਦੇਖੋ ਬਾਈ, ਬਾਰਿਸ਼ ਨਾਲ ਪਾਣੀ ਖੜਾ ਬਾਕੀ ਵਾਹਨ 'ਚ, ਪਰ ਇਹ ਜਗ੍ਹਾ ਉੱਚੀ ਹੈਗੀ ਆ ਹਨਾ।
ਤੇ ਉਸ ਤੋਂ ਬਾਅਦ ਬਈ ਇਹ- ਇਹਨਾਂ ਦਿਨਾਂ ਮਈ ਤੋਂ ਲੈ ਕੇ ਜਿਹੜੀ ਜੁਲਾਈ ਅਗਸਤ ਤੱਕ ਪਨੀਰੀ ਬੀਜੀ ਜਾਂਦੀ ਹੈ, ਛਾਂ ਦੀ ਬਹੁਤ ਜ਼ਿਆਦਾ ਜ਼ਰੂਰ ਹੁੰਦੀ ਹੈ।
ਹੂੰ।
ਅਸੀਂ ਗ੍ਰੀਨ ਚਾਦਰ ਤਾਂਹੀਓ ਪਾਈ ਹੈ।
ਠੀਕ ਹੈ ਜੀ।
ਤੇ ਦੂਜੀ ਬਈ ਇਹਦੇ 'ਚ ਅਸੀਂ ਜਿਹੜੇ ਬੀਜ ਆ, ਪਹਿਲਾਂ ਕਿਆਰੀਆਂ ਇਹਨਾਂ ਨੂੰ ਭੁਰਭੁਰਾ ਕਰਕੇ, ਜੇ ਤੁਹਾਡੇ ਕੋਲ ਰੋਟਾਵੀਟਰ ਹੈਗਾ ਤੁਸੀਂ ਰੋਟਾਵੀਟਰ ਨਾਲ ਕਰ ਸਕਦੇ ਕਿਸੇ ਵੀ।